ਬਾਈ ਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਜਿੰਨੇ ਮੇਰੇ ਵੀਰ ਭਰਾ ਨੇ ਤੇ ਜਿੰਨਾ ਵੀ ਜੱਸਾ, ਜਿੰਨੇ ਵੀ ਬੰਦੇ JASSA NANGAL ਤੋਂ ਪੇਜ ਨਾਲ ਜੁੜੇ ਹੋਏ, ਸਾਰਿਆਂ ਦਾ ਮੋਸਟ welcome ਆ ਜੀ ਅੱਜ ਦੇ ਬਲੌਗ 'ਚ। ਤੇ ਉੱਠੇ ਆ ਜੀ ਤੇ ਧੁੰਦ ਦਾ ਦੇਖੋ ਅੱਜ ਬੁਰਾ ਹਾਲ ਹੀ ਹੈ। ਤੇ ਅੱਜ ਬੱਕਰੀਆਂ ਕੱਢਦੇ ਆ ਬਾਹਰ, ਟਾਈਮ ਹੋ ਗਏ ਸਾਢੇ ਅੱਠ ਪੌਣੇ ਨੌ ਤੇ ਬੱਕਰੀਆਂ ਕੱਢ ਦਈਏ ਬਾਹਰ, ਧੁੰਦ ਪੂਰੀ ਹੈ ਤੇ ਊਂ ਐਂ ਵੀ ਇੱਥੇ ਹਵਾ ਹਵਾ ਨਹੀਂ ਲੱਗਦੀ, ਇੰਨੇ ਧੁੱਪ ਨਿਕਲ ਆਊਗੀ, ਦਸ ਕੁ ਵਜੇ ਨੂੰ ਸੂਰਜ ਨਿਕਲ ਆਊਗਾ। ਤੇ ਦੇਖੋ ਜੀ, ਜੁੜੇ ਰਹੋ ਅੱਜ ਦੇ ਬਲੌਗ ਨਾਲ। ਪਾਣੀ ਦਿੱਤਾ ਡੋਲ ਠੰਡਾ ਤੇ ਪਾਵਾਂਗੇ ਗਰਮ ਪਾਣੀ। ਤੇ ਆਹ ਸਾਰਿਆਂ ਤੋਂ ਪਹਿਲਾਂ ਬੰਦਾ ਜਿਹਨੇ ਹਾਜ਼ਰੀ ਲਵਾਈ ਆ ਬਲੌਗ 'ਚ, ਦੇਖੋ ਜੀ। ਬਾਈ ਜੀ ਮੈਂਸ ਕੱਢਤੀ ਬਾਹਰ ਨਵਾ ਕੇ, ਉਧਰ ਆਪਣਾ ਸਾਹਣ ਖੜਾ ਹੈਗਾ ਮੋਹਰਾ ਨਸਲ ਦਾ। ਤੇ ਇਹ ਅੰਦਰ ਨਾ ਹੁਣ ਆਹ ਦੇਖੋ ਗੱਦੇ ਵੀ ਧਰੇ ਹੋਏ ਆਪਣਾ, ਇਹ ਕੱਚਾ ਹੈਗਾ, ਭਰਤ ਪਾਈ ਹੋਈ ਤਾਂ ਕਰਕੇ ਨਾ ਵੀ ਦਬ ਨਾ ਜਾਵੇ, ਪੱਕਾ ਤਾਂ ਨਹੀਂ ਕਰਾਇਆ। ਹੁਣ ਆਹ ਟੋਏ ਪੈ ਜਾਂਦੇ ਆ ਕੱਚੇ 'ਚ। ਛੱਡਦੇ ਆ ਮਿੱਟੀ ਮੁੱਟੀ ਤੇ ਫਿਰ ਦੇਖਿਓ ਵੀ ਕਿਆ ਬਣਤਾ ਹੈ। ਮਿੱਟੀ ਮੁੱਟੀ ਛੱਡ ਦਈਏ ਤੇ ਫੇਰ ਤੁਹਾਨੂੰ ਦਿਖਾਉਂਦੇ ਆ। ਇਹ ਬਰਾਂਡਾ ਸਾਫ਼ ਕਰਦੇ ਆ ਅੱਜ, ਉੱਧਰੋਂ ਬਾੜੇ ਵੀ ਕਰਦੇ ਆ ਸਾਫ਼। ਤੇ ਇੱਧਰ ਤਾਂ ਮੂਹਰੇ ਗੱਦੇ ਧਰੇ ਹੋਏ ਸੀ, ਗੱਲ ਕਰ ਫੇਰ ਵੀ ਹੁਣ ਹਰਾ ਹੁਰਾ ਪੈਂਦਾ ਗਾ, ਤਾਂ ਕਰਕੇ ਗਰਕਣ ਬਾਹਲੀ ਕਰਦੇ ਆ ਪਸ਼ੂ। ਤੇ ਭਾਈ ਇਹਨੂੰ ਕਰ ਦਈਏ ਹਿਸਾਬ 'ਚ। ਲਓ ਵੀ ਬਾਈ ਆਪਾਂ ਆਏ ਸੀ ਹਰਾ ਵੱਢਣ ਤੇ ਹਰਾ ਗਿਆ ਜੀ ਵੱਢਿਆ ਤੇ ਆਹ ਥੱਬਾ ਜਿਹਾ ਵੱਢਦੇ ਆ ਹੁਣ। ਤੇ ਬਾਕੀ ਹੋਰ ਸੁਣਾਓ ਜੀ ਕੀ ਬਣਦਾ। ਮੌਸਮ ਹੋ ਗਿਆ ਸਾਫ਼ ਪੂਰਾ ਫੁੱਲ, ਤਰੇਲ ਤਰੂਲ ਲਹਿ ਗਈ। ਤੇ ਆਪਾਂ ਵੱਢਦੇ ਹਾਂ ਜੀ ਹਰਾ ਹੁਣ ਜਿੰਨਾ ਕੁ ਬਚਦਾ, ਦੋ ਪੰਡਾ ਵੱਢਦੇ ਹੁੰਦੇ ਆ। ਤੇ ਜਵਾ ਆਪਣੇ ਕੋਲੇ ਬਸ ਪੰਜ ਸੱਤ ਕੁ ਹਫ਼ਤੇ ਕੁ ਦਾ ਮਸਾ ਹੋਊ, ਫੇਰ ਲੱਗਾਂਗੇ ਲੂਸਣ 'ਚ। ਅਸਲ ਵਿੱਚ ਤਾਂ ਜੇ ਜਵਾ ਹੋਵੇ ਨਾ ਅੱਧਾ ਕਿੱਲਾ ਫੇਰ ਵੀ ਨਜ਼ਾਰਾ, ਅਗਰ ਜਵਾ ਆਏ ਆ ਵੀ ਜਵਾ ਬਾੜ ਇੱਕ ਦੋ ਹੀ ਦਿੰਦਾ ਮਸਾਂ, ਮੁੜ ਕੇ ਨਹੀਂ ਫਿਰ ਇਹ, ਮੁੜ ਕੇ ਤਾਂ ਕੁਛ ਵਾਹਣ ਖਰਾਬ ਆ ਤੇ ਕੁਛ ਨਾਲੇ ਗੇਤਾ ਇਹ 'ਚ ਮੱਕ ਮੁੱਕ ਬੀਜ ਦਾਂਗੇ। ਤੇ ਜੀ ਹੋਰ ਸੁਣਾਓ, ਤੁਹਾਡੇ ਹੋਣ ਲੱਗ ਗਈ ਰੌਣੀ ਰੂਣੀ ਲਾ ਕੇ ਤੁਸੀਂ ਕੋਰ ਭੰਨਣ ਕਣਕਾਂ ਦੀ ਕਿ ਲੱਗੇ ਨਹੀਂ? ਕਮੈਂਟ ਕਰਕੇ ਦੱਸਿਓ ਬਾਈ ਜੀ। ਤੇ ਕੀ ਕੀ ਪਾਉਣੇ ਹੁੰਦੇ ਹੋ ਪਹਿਲੇ ਪਾਣੀ ਤੇ? ਬਾਈ ਜੀ ਘੋੜੀਆਂ ਕੱਢਤੀਆਂ ਬਾਹਰ ਤੇ ਉਹਨਾਂ ਨੂੰ ਪਾਉਣੇ ਦਾਣਾ ਹੁਣ। ਹਰਾ ਪਾਤਾ, ਬੱਕਰੀਆਂ ਨੂੰ ਪਾਤਾ ਹਰਾ, ਮੈਂਸ ਨੂੰ ਬੰਨ੍ਹਤਾ ਅੰਦਰ ਪਾ ਕੇ ਹਰਾ ਹੁਰਾ। ਤੇ ਘੋੜੀਆਂ ਨੂੰ ਤੇ ਬੱਕਰੀਆਂ ਨੂੰ ਪਾਉਣੇ ਆ ਦਾਣਾ ਆਪਾਂ। ਆਹ ਖੜੀਆਂ ਝਾਕੀ ਜਾਂਦੀਆਂ ਕਰਮਾਂ ਵਾਲੀਆਂ। ਤੇ ਹਰਾ ਪਾਇਆ ਸੀ ਪਹਿਲਾਂ, ਫਿਰ ਉੱਤੇ ਇਹਨਾਂ ਨੂੰ ਪਾਤਾ ਚਾਰ, ਚਾਰ ਦੇ ਉੱਤੇ ਪਾਵਾਂਗੇ ਦਾਣਾ। ਤੇ ਆਹ ਫਿਰਦੇ ਆਪਣੇ ਮੇਮਣੇ, ਦੇਖੋ ਕਿਵੇਂ ਗੰਦ ਪਾਉਂਦੇ ਆ ਇਹ। ਤੇ ਘੋੜੀਆਂ ਨੂੰ ਵਿਚਾਰੀਆਂ ਨੂੰ ਪਾਉਂਦੇ ਆਪਾਂ ਦਾਣਾ ਹੁਣ ਉੱਤੇ ਲਾ ਕੇ, ਹਰਾ ਇਹਨਾਂ ਨੇ ਖਾਧਾ ਨਹੀਂ। ਤੇ ਬਾਕੀ ਦੇਖਦੇ ਹਾਂ ਕੀ ਬਣਦਾ। ਦੇਖੋ ਭਾਈ ਜੀ ਘੋੜੀਆਂ ਕਰਤੀਆਂ ਅੰਦਰ ਤੇ ਬੱਕਰੀਆਂ ਵੀ ਕਰਤੀਆਂ ਪਰਾਂ। ਟਾਈਮ ਹੋ ਗਏ ਸਵਾ ਪੰਜ ਤੇ ਹਜੇ ਦਾਣਾ ਆਪਾਂ ਇਹਨਾਂ ਨੂੰ ਘੰਟਾ ਨਹੀਂ ਪਾਉਂਦੇ, ਪੂਰੀ ਫੁੱਲ ਅੱਜ ਹਨੇਰੇ ਹੀ ਪਾਵਾਂਗੇ ਦਾਣਾ। ਹਜੇ ਤੱਤਾ ਪਿਆ ਥੋੜ੍ਹਾ ਜਿਹਾ, ਤੇ ਨਾ ਤਾਂ ਉਹ ਰਲਣਾ ਫਿਰ ਚੱਜ ਨਾਲ ਤੇ ਨਾ ਹੀ ਬਈ ਜੀ ਉਹ ਗੱਲ ਬਣਨੀ ਆ। ਕੁੱਕੜ ਬਾਹਰ ਫਿਰਦੇ ਆ ਹਜੇ, ਦੇਖੋ। ਕਰੋ ਜੀ ਦਰਸ਼ਨ ਕੁੱਕੜਾਂ ਦੇ, ਤਾਂਬੜੇ ਪਿਓਰ। ਚਲੋ ਠੀਕ ਆ ਭਾਈ ਜੀ, ਇੱਥੇ ਹੀ ਕਰਦੇ ਹਾਂ ਆਪਾਂ ਬਲੌਗ the and. ਤੇ ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ, ਤੇ ਸੂਰਜ ਵੀ ਸਤਿ ਸ੍ਰੀ ਅਕਾਲ ਬੁਲਾ ਗਿਆ। ਤੇ ਭਾਈ ਜੀ ਜਿੰਨੇ ਵੀ ਬੰਦੇ ਆਪਣਾ ਚੈਨਲ ਬਲੌਗ ਦੇਖਦੇ ਆ, ਸਾਰੇ ਬੰਦੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਥੱਲੇ ਲਿਖੋ ਡਨ, ਜਿਹੜੇ ਬੰਦੇ ਨੇ ਚੈਨਲ ਸਬਸਕ੍ਰਾਈਬ ਕਰਿਆ ਹੈਗਾ। ਤੇ ਮੈਨੂੰ ਫਿਰ ਪਤਾ ਲੱਗੂ ਵੀ ਕਿਹੜੇ ਕਿਹੜੇ ਨਵੇਂ ਬੰਦੇ ਜੁੜੇ ਨੇ ਨਾਲ। ਤੇ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ ਤੇ ਕਮੈਂਟ ਕਰੋ। ਤੇ ਸਾਰੇ ਭਰਾਵਾਂ ਦਾ ਧੰਨਵਾਦ, ਬਹੁਤ ਬਹੁਤ ਧੰਨਵਾਦ ਜਿਹੜੇ ਬੰਦੇ ਸਪੋਰਟ ਕਰ ਰਹੇ ਨੇ।